ਕਹਿਣ ਬੁਰੀ ਕਿਉਂ ਦਾਰੂ ਕਿਹੜੀ ਗੱਲੋਂ ਮੰਦੀ ਐ, ਦੁਆ ਬਣਾ ਕੇ ਪੀਏ ਸਿਹਤ ਲਈ ਚੰਗੀ ਐ। ਲੋਕੀ ਖੁਸ਼ੀ ਮਨਾਉਂਦੇ ਪੀ ਕੇ ਨਿੱਤ ਪੰਜਾਬ ਦੇ, ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ। ਬਈ ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ।
ਲੈ ਬਈ ਪਊਏ ਦਾ ਇੱਕ ਹਾੜਾ ਭੋਜਨ ਤੁਰਤ ਬਚਾਵੇ ਜੀ, ਆਉਣ ਸੁਰਗ ਦੇ ਝੂਟੇ ਸਿਰ ਜਾ ਗੇੜੇ ਖਾਵੇ ਜੀ। ਪਰੀਆਂ ਆ ਕੇ ਨੱਚਣ ਰਾਤੀ ਵਿੱਚ ਖੁਆਬ ਦੇ, ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ। ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ।
ਉਹ ਗੁੱਸੇ ਗਿੱਲੇ ਤੇ ਸਿਕਵੇ ਪਲ ਵਿੱਚ ਦੂਰ ਕਰੇ ਦਾਰੂ, ਗਮ ਚਿੰਤਾ ਤੇ ਫਿਕਰ ਚੂਰੋ ਚੂਰ ਕਰੇ ਦਾਰੂ। ਨੀਂਦ ਬੜੀ ਹੈ ਆਉਂਦੀ ਕਾਤੋਂ ਰਹੀਏ ਜਾਗਦੇ, ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ। ਬਈ ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ।
ਕਹਿੰਦਾ ਸੋਨੀ ਬੜਾ ਨਲਾਇਕ ਸਕੂਲੇ ਪੜਨ ਬਿਠਾਇਆ ਸੀ, ਬੋਤਲ ਦੇ ਕੇ ਮਾਸਟਰ ਤਾਂ ਹੀ ਪਾਸ ਕਰਾਇਆ ਸੀ। ਸਾਰੇ ਪਰਚੇ ਪਾਸ ਹਿੰਦੀ ਅਤੇ ਹਿਸਾਬ ਦੇ, ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ। ਔਗਣ ਸੁਣੇ ਬਥੇਰੇ ਗੁਣ ਵੀ ਸੁਣੋ ਸ਼ਰਾਬ ਦੇ।
ਉਹ ਦਿੰਦਾ ਕੋਈ ਗਵਾਹੀ ਫਾਂਸੀ ਉੱਤੇ ਚੜਾਉਣ ਲਈ, ਨਾਲ ਬੈਠ।